ਮੇਰੇ ਵੀਰ ਦਾ ਵਿਆਹ ਨਹੀਂ ਮੈਨੂੰ ਗੋਡੇ ਗੋਡੇ ਚਾਅ। ਲਓ ਵੀ ਮਿੱਤਰੋ, ਅੱਜ ਆਪਣੇ ਸਿਰ ਤੇ ਜਿਹੜੀ ਬਹੁਤ ਹੀ ਵੱਡੀ ਜ਼ਿੰਮੇਵਾਰੀ ਸੀ ਨਾ, ਛੋਟੇ ਵੀਰ ਦਾ ਵਿਆਹ, ਉਹ ਅੱਜ ਆਪਾਂ ਪੂਰੀ ਕਰ ਦਿਆਂਗੇ। ਤੇਰਾਂ ਬੰਦੇ ਬਰਾਤ ਜਾਵਾਂਗੇ, ਕੁੜੀ ਨੂੰ ਵਿਆਹ ਕੇ ਘਰੇ ਲਿਆਵਾਂਗੇ। ਤੁਹਾਨੂੰ ਮਿੱਤਰੋ ਪਾਰਟੀ ਵੀ ਵਿਖਾਵਾਂਗੇ, ਕਿਉਂਕਿ ਮੇਰੀ ਆਦਤ ਨਹੀਂ ਸੌ ਤੋਂ ਦੋ ਸੌ ਬੰਦਾ ਬਰਾਤ ਲੈ ਕੇ ਜਾਈਏ, ਨਾਲੇ ਅਗਲੇ ਦਾ ਨੁਕਸਾਨ ਕਰੀਏ, ਨਾਲੇ ਆਪ ਦਾ ਕਰੀਏ। ਇਸ ਕਰਕੇ ਅਸੀਂ ਆਪ ਦਾ ਪਰਿਵਾਰ ਬਰਾਤ ਗਿਆ ਤੇ ਕੁੜੀ ਨੂੰ ਵਿਆਹ ਕੇ ਲੈ ਆਇਆ। ਉਸ ਤੋਂ ਪਹਿਲਾਂ ਤੁਹਾਨੂੰ ਵਿਆਹ ਵਿਖਾਉਣੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲਓ ਵੀ ਐਸ ਕਾਕੇ ਦਾ ਵਿਆਹ ਅੰਗਰੇਜ਼ ਸਿੰਘ ਮੱਲੀ। ਰਸਮਾਂ ਸਟਾਰਟ ਹੋ ਚੁੱਕੀਆਂ ਨੇ। ਸਭ ਤੋਂ ਪਹਿਲਾਂ ਨਹਾਈ ਧੋਈ ਦੀ ਰਸਮ ਸਟਾਰਟ ਹੋ ਗਈ ਆ ਤੇ ਮੇਰਾ ਫਰਜ਼ ਸੀ ਮੁੰਡੇ ਨੂੰ ਖਾਰੇ ਬਾਹੁਣਾ ਤੇ ਮਾਮੇ ਦਾ ਫਰਜ਼ ਆ ਮੁੰਡੇ ਨੂੰ ਖਾਰੇ ਲਾਹੁਣਾ। ਸਭ ਤੋਂ ਪਹਿਲਾਂ ਮੈਂ ਆਪ ਦਾ ਫਰਜ਼ ਜਿਹੜਾ ਕਿ ਅਦਾ ਕਰਨ ਜਾ ਰਿਹਾ ਮਿੱਤਰੋ।
ਸਾਹਮਣੇ ਦੇਖੋ। ਓਕੇ ਸਰ, ਓਕੇ ਸਰ। ਆਓ ਜੀ, ਬੈਠੋ।
ਮਿੱਤਰੋ, ਇਹ ਨੇ ਸਾਡੇ ਸਹੁਰਾ ਸਾਹਿਬ ਤੇ ਮੇਰੀ ਸਾਸੂ ਮਾਂ। ਹਾਂਜੀ, ਇੱਕ ਫੋਨ ਕੀਤਾ ਤੇ ਭੱਜੇ ਆਏ, ਕਦੀ ਐ ਨਹੀਂ ਕਿਹਾ ਯਾਰ ਤੁਸੀਂ ਅਚਾਨਕ ਵਿਆਹ ਕਿਵੇਂ ਰੱਖ ਲਿਆ। ਸੱਚੀ ਕਹਿੰਦਾ, ਇੱਕ ਹੀ ਫੋਨ ਕੀਤਾ ਮੈਂ ਤੇ ਉਦੋਂ ਹੀ ਆ ਗਏ। ਹਾਂਜੀ, ਅਚਾਨਕ ਹੀ ਕੰਮ ਹੋ ਗਿਆ, ਝੱਟ ਮੰਗਣੀ ਤੇ ਪੱਟ ਵਿਆਹ ਗਾ ਵਾਲੀ ਗੱਲ ਹੋ ਗਈ। ਮਿੱਤਰੋ, ਇਹ ਨੇ ਸਾਡੀ ਮਾਤਾ ਸਿਮਰਜੀਤ ਕੌਰ। ਹਾਂਜੀ, ਅੱਜ ਸਾਡੇ ਫਾਦਰ ਸਾਹਿਬ ਹੁੰਦੇ ਤੇ ਗੱਲਾਂ ਕੁਝ ਹੋਰ ਹੀ ਹੁੰਦੀਆਂ, ਕਿਉਂਕਿ ਮਿੱਤਰੋ ਬਾਪੂ ਬਿਨਾਂ ਗਤੀ ਨਹੀਂ। ਜਿਹੜੇ ਕੰਮ ਬਾਪੂ ਨੇ ਕਰ ਲੈਣੇ ਉਹ ਮੇਥੋਂ ਕਿੱਥੇ ਹੋਣੇ। ਬਾਈ ਜੀ, ਦਿਮਾਗ ਤੇ ਬੋਝ ਬੜਾ ਸੀ, ਬੜੀ ਟੈਨਸ਼ਨ ਸੀ ਵੀ ਇਹ ਕਿਵੇਂ ਨਿਬੇੜਾਂਗੇ। ਪਰ ਆ ਸਾਡਾ ਸਾਹਣ ਬੰਦਾ ਯਾਰ, ਮਾਮਾ ਸਾਡਾ ਬਲਕਾਰ ਸਿੰਘ, ਇਹ ਕਹਿੰਦਾ ਪੁੱਤਰਾ ਟੈਨਸ਼ਨ ਕਿਉਂ ਲੈਣਾ। ਬੰਦਾ ਬਿਮਾਰ ਹੋਣ ਦੇ ਬਾਵਜੂਦ ਵੀ ਇੱਥੇ ਆਇਆ, ਜਿਵੇਂ ਮੈਨੂੰ ਕਹੀ ਗਿਆ ਮੈਂ ਕਰੀ ਗਿਆ। ਤੇ ਵਾਕਈ ਕਹਿੰਦੇ ਹੁੰਦੇ ਆ ਨਾ, ਚਾਹੇ ਵਿਆਹ ਰੱਖ ਲਓ ਚਾਹੇ ਘਰ ਪਾਉਣ ਲੱਗ ਜਾਓ, ਪੈਸਾ ਵੀ ਆਪਣੇ ਆਪ ਆ ਜਾਂਦਾ ਤੇ ਕੰਮ ਵੀ ਆਪਣੇ ਆਪ ਹੋ ਜਾਂਦੇ। ਵਾਹ ਵੇ ਵਾਹ, ਬੱਲੇ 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 ਤੇਰੇ ਆ ਤੜਾ ਭਲਾ ਜੀ।
ਅੰਕਲ, ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ, ਬਾਹਲੀ ਕਾਹਲੀ ਨਾ ਕਰ।
ਠੀਕ ਹੈ ਜੀ।
ਇਹ ਹੈ ਜੀ ਮੇਰਾ ਨੋਹਣਾ ਪੁੱਤ ਮਨਜੋਤ ਸਿੰਘ ਮੱਲੀ। ਕਹਿੰਦਾ ਚਾਚਾ ਸਰਬਾਲਾ ਤੇਰਾ ਮੈਂ ਬਣਨਾ। ਤੇ ਵੇਖ ਲਓ ਜੀ ਕਿੱਡੇ ਚਾਅ ਨਾਲ ਸਰਬਾਲਾ ਬਣਿਆ। ਲਓ ਵੀ ਮਿੱਤਰੋ, ਨਹਾਈ ਧੋਈ ਤੋਂ ਬਾਅਦ ਜਿਹੜੇ ਹੀ ਪੀੜ੍ਹੀ ਤੇ ਮੁੰਡਾ ਬੈਠਾ ਹੁੰਦਾ ਉਸ ਨੂੰ ਦਰਾਣੀ ਤੇ ਜਠਾਣੀ ਰਲ ਕੇ ਹਿਲਾਉਂਦੀਆਂ ਨੇ। ਚਲੋ ਮਾਤਾ ਦੀ ਜਿਹੜੀ ਜਠਾਣੀ ਆ ਉਹ ਗਈ ਚਲੀ ਬਾਹਰ, ਤਾਈ ਗੁਰਮੀਤ ਕੌਰ, ਤੇ ਇਹ ਸਾਡੀ ਤਾਈ ਬਾਬੇ ਸਾਧਾ ਜੀ ਦੇ ਘਰੋਂ, ਇਹਨੇ ਆਣ ਕੇ ਉਹ ਰਸਮਾਂ ਅਦਾ ਕੀਤੀਆਂ। ਹਾਂਜੀ, ਦੇਖੋ ਉਸ ਤੋਂ ਬਾਅਦ ਗੇੜੇ ਕੱਢਣੇ ਹੁੰਦੇ ਜੀ ਆਸੇ-ਪਾਸੇ, ਤਿੰਨ ਚਾਰ ਗੇੜੇ ਕੱਢਣ ਤੋਂ ਬਾਅਦ ਜਿਹੜਾ ਪਾਣੀ ਹੁੰਦਾ ਉਸ 'ਤੇ ਹੱਥ ਲਬੇੜ ਕੇ ਚੰਗੀ ਤਰ੍ਹਾਂ ਲੰਬੇੜ ਤੋਂ ਬਾਅਦ ਯਾਨੀ ਕਿ ਇਹ ਇੱਕ ਕੰਧ 'ਤੇ ਲਾ ਕੇ ਇੱਕ ਰਸਮ ਅਦਾ ਕੀਤੀ ਜਾਂਦੀ ਆ। ਦੇਖੋ ਜੀ, ਮਾਤਾ ਨੇ ਪਹਿਲਾਂ ਲਾਤਾ, ਉਸ ਤੋਂ ਬਾਅਦ ਸਾਡੀ ਤਾਈ ਨੇ ਲਾਤਾ। ਵੇਖੋ ਜੀ, ਤਾਈ ਨੇ ਉੱਚਾ ਕਰਕੇ ਲਾਤਾ।
ਫਾਈਨਲੀ ਮੁੰਡਾ ਨਹਾ ਧੋ ਕੇ ਹੋ ਗਿਆ ਜੀ ਰੈਡੀ। ਆ ਮੁੰਡੇ ਦੇ ਯਾਰ ਮਿੱਤਰ ਤੇ ਭਰਾ ਬੰਨੀ ਜਾਂਦੇ ਨੇ ਗਾਨਾ। ਉਸ ਤੋਂ ਬਾਅਦ ਮਾਮੇ ਨੇ ਬੰਨ੍ਹਤਾ ਸਿਹਰਾ, ਹਾਂਜੀ, ਭਰਜਾਈ ਨੇ ਪਾਤਾ ਸੁਰਮਾ ਤੇ ਗਿਆਰਾਂ ਸੌ ਰੁਪਈਆ ਲੈ ਲਿਆ ਬਾਈ ਜੀ ਪੰਜ ਸੌ ਰੁਪਈਆ ਦੇ ਕੇ। ਲਓ ਵੀ ਆਹ ਵੇਖੋ ਜੀ ਸਾਹਮਣੇ ਤੁਹਾਨੂੰ ਬਲੈਕਮੇਲ ਕਰਦੀ ਭਰਜਾਈ। ਹਾਂਜੀ, ਆਹੀ ਦਿਨ ਹੁੰਦੇ ਆ ਜੀ ਕਮਾਈ ਦੇ ਵੀ। ਬਹੁਤ ਸੋਹਣੀਆਂ ਰਸਮਾਂ ਹੋਈਆਂ, ਬਹੁਤ। ਮੈਂ ਕਹਿੰਦਾ ਵਾਹਿਗੁਰੂ ਹਰ ਘਰ ਵਿੱਚ ਇਹੋ ਜਿਹੇ ਰੰਗ ਭਾਗ ਲਾਵੇ। ਆਹ ਵਿਚੋਲੇ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਇਹਨੇ ਘਰ ਵਸਾਤਾ ਮੇਰੇ ਛੋਟੇ ਭਰਾ ਦਾ। ਸਾਰੀ ਉਮਰ ਮੈਂ ਕਹਿੰਦਾ ਵਾਹਿਗੁਰੂ ਚੜ੍ਹਦੀ ਉਮਰ ਬਖਸ਼ੇ ਵਿਚਾਰੇ ਨੂੰ, ਚੜ੍ਹਦੀਆਂ ਐਂ ਰਿਸ਼ਤੇ ਕਰਾਉਂਦਾ ਫਿਰੇ। ਲਓ ਜੀ, ਰਵਾਨਗੀ ਹੋ ਚੁੱਕੀ ਹੈ ਬਰਾਤ ਦੀ। ਇਸ ਤੋਂ ਪਹਿਲਾਂ ਮਿੱਤਰੋ ਆਪਾਂ ਗੁਰਦੁਆਰੇ ਸਾਹਿਬ ਜਾਵਾਂਗੇ, ਉੱਥੇ ਮੱਥਾ ਟੇਕ ਕੇ ਅਰਦਾਸ ਕਰਕੇ ਉਸ ਤੋਂ ਬਾਅਦ ਹੀ ਆਪਾਂ ਚਾਲੇ ਪਾਵਾਂਗੇ ਜੀ।
ਮੱਥੇ ਨਾ ਮਾਰੀ ਪਿਛਲਿਆਂ ਦੇ ਕਿਤੇ। ਚੱਕ ਹੋਰ ਸਿੱਟ ਦੇ ਇੱਕ ਇੱਕ। ਇਹ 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 ਇਹ।
ਮਿੱਤਰੋ ਇਹ ਨੇ ਦਾਦੀ ਦੇ ਭਤੀਜੇ, ਮੇਰੇ ਚਾਚੇ, ਮੇਰੇ ਡੈਡੀ ਦੇ ਮਾਮੇ ਦੇ ਮੁੰਡੇ। ਇਹ ਮਿੱਤਰੋ ਰਾਤੋਂ ਰਾਤ ਅਸੀਂ ਫੋਨ ਕੀਤਾ ਤੇ ਚਾਰ ਵਜੇ ਸੁਬਾਹ ਉੱਠ ਕੇ ਬਰਾਤ ਤੇ ਆ ਗਏ। ਲਓ ਜੀ, ਸਿੱਧੇ ਅਸੀਂ ਗੁਰਦੁਆਰਾ ਸਾਹਿਬ ਗਏ। ਸਭ ਤੋਂ ਪਹਿਲਾਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਫੇਰੇ ਲਏ। ਫੇਰੇ ਲੈਣ ਤੋਂ ਬਾਅਦ ਸਾਡੇ ਦਸਤਖਤ ਕਰਾਏ ਗਏ ਕਾਗਜ਼ਾਂ 'ਤੇ। ਉਸ ਤੋਂ ਬਾਅਦ ਅਸੀਂ ਬਾਈ ਜੀ ਸਿੱਧੇ ਆ ਗਏ ਪਾਰਟੀ 'ਤੇ, ਨੱਚਣ ਟੱਪਣ ਲੱਗ ਗਏ। ਵੱਡੀ ਬੰਗੀ ਬਰਾਤ ਗਈ ਸੀ ਜੀ। ਵੇਖੋ ਸਾਡਾ ਮਾਮਾ ਕਿੱਡਾ ਖੁਸ਼ ਹੈ, ਕਿੱਡੀ ਸਾਡੀ ਮਾਤਾ ਨੂੰ ਕਿੰਨਾ ਚਾਅ ਚੜ੍ਹਿਆ ਪਿਆ। ਹਾਂਜੀ, ਪੂਰਾ ਰੱਜ ਕੇ ਅਸੀਂ ਬਾਈ ਜੀ ਉੱਥੇ ਨੱਚੇ। ਇੱਧਰ ਕੁੜੀ ਦੇ ਫਾਦਰ ਸਾਹਿਬ ਨੂੰ ਵੀ ਪੂਰੀ ਖੁਸ਼ੀ ਦੀ ਆ। ਦੇਖੋ ਜੀ, ਵੇਖੋ ਪਾਉਂਦਾ ਨਾ ਲੁੱਡੀਆਂ। ਲਓ ਜੀ ਮਿੱਤਰੋ, ਉਸ ਤੋਂ ਬਾਅਦ ਤੇਰੀ ਮੇਰੀ ਅੜੀਏ ਨੀ ਲੱਗੂ ਟਿੱਚ ਬਟਨਾਂ ਦੀ ਜੋੜੀ ਤੇ ਵੀਰ ਨੇ ਸੰਗਦੇ ਸੰਗਦੇ ਨੇ ਗਾਣਾ ਗਾਇਆ। ਗਾਣੇ ਦੇ ਬੋਲ ਨਹੀਂ ਸਿਖਾ ਸਕਦਾ ਕਿਉਂਕਿ ਮਿੱਤਰੋ ਕਾਪੀਰਾਈਟ ਦਾ ਮਸਲਾ, ਉਦੋਂ ਹੀ ਕਾਪੀਰਾਈਟ ਦੇ ਦੇਣਾ। ਵੇਖੋ ਜੀ, ਡਾਂਸ ਕੀਤਾ, ਕਹਿੰਦੇ ਇਹੋ ਜਿਹਾ ਹੀ ਹੁੰਦਾ ਤੇ ਜੱਚਦਾ ਵੀ ਇਹੋ ਜਿਹਾ। ਹਾਂਜੀ,
ਕੁੜੀਏ ਗਿਣੀ ਜਾਈ, ਘੱਟ ਨਾ ਪਾ ਦੇ ਕਦੇ। ਆਇਓ ਆਇਓ, ਤੁਰਿਓ ਮਿੰਟ ਮਾਰ ਕੋਈ।
ਲਓ ਵੀ ਮਿੱਤਰੋ, ਇਹ ਉਹੀ ਸਮਾਂ ਆ ਗਿਆ ਜਦੋਂ ਕੁੜੀ ਆਪਦਾ ਜਿਹੜਾ ਪਰਾਇਆ ਘਰ ਛੱਡ ਕੇ ਆਪਦੇ ਘਰੇ ਜਾਂਦੀ ਹੈ, ਕਿਉਂਕਿ ਮਾਪਿਆਂ ਦਾ ਘਰ ਕੁੜੀ ਵਾਸਤੇ ਪਰਾਇਆ ਹੀ ਹੁੰਦਾ, ਲੜਕੀ ਵਾਸਤੇ ਪਰਾਇਆ ਹੀ ਹੁੰਦਾ। ਤੇ ਬਹੁਤ ਹੀ ਇਮੋਸ਼ਨਲ ਮੂਮੈਂਟ ਸੀ ਬਾਈ ਜੀ, ਖੁਸ਼ੀਆਂ ਭਰਿਆ ਇਮੋਸ਼ਨਲ ਮੂਮੈਂਟ ਕੈਪਚਰ ਮੈਂ ਕੀਤਾ ਹੈ ਨਾ। ਮੇਰੇ ਕੋਲ ਵੀ ਧੀ ਆ, ਕੱਲ੍ਹ ਨੂੰ ਮੈਂ ਵੀ ਤੋਰਨੀ ਹੈ ਨਾ। ਹੁੰਦਾ ਹੀ ਆ ਬਾਈ ਜੀ, ਸਤਾਰਾਂ ਅਠਾਰਾਂ ਸਾਲ ਵੀਹ ਸਾਲ ਪਾਲ ਕੇ ਉਸ ਤੋਂ ਬਾਅਦ ਧੀ ਆਪਦੇ ਘਰੇ ਜਾ ਵੜਦੀ ਹੈ। ਫਾਈਨਲੀ ਬਾਈ ਜੀ ਬਰਾਤ ਦੀ ਹੋਈ ਰਵਾਨਗੀ ਤੇ ਵਾਹਿਗੁਰੂ ਨੇ ਰੰਗ ਭਾਗ ਲਾਤੇ ਤੇ ਬੜਾ ਸੋਹਣਾ ਕਾਰਜ ਹੋਇਆ। ਹਾਂਜੀ, ਭਰਾ ਧੱਕਾ ਦਿੰਦੇ ਹੋਏ ਗੱਡੀ ਨੂੰ ਬੜਾ ਸੋਹਣਾ ਸਵਾਰਿਆ ਮਹਾਰਾਜ।
ਦੇਖੋ ਸਾਹਮਣੇ।
ਨਹੀਂ, ਬਹੁਤ ਹੀ ਫੋਟੋ ਲੈਣੀ ਤੁਹਾਨੂੰ ਵੀ ਨਹੀਂ ਆਉਂਦੀ।
ਲਓ ਵੀ ਮਿੱਤਰੋ, ਪਟਾਕਿਆਂ ਦੀ ਆਵਾਜ਼ ਦੇ ਵਿੱਚ ਵਲੌਗ ਨੂੰ ਕਰਦੇ ਹਾਂ ਐਂਡ। ਇਹ ਪਹਿਲਾ ਪਾਰਟ ਆ ਜੀ, ਜਿਹੜਾ ਅਗਲੇ ਰਸਮ ਰਿਵਾਜ ਨੇ ਉਹ ਤੁਹਾਨੂੰ ਮੈਂ ਅਗਲੇ ਵਲੌਗ 'ਚ ਵਿਖਾਵਾਂਗਾ। ਸਿਰ ਵਾਰਨਾ ਹੋ ਗਿਆ ਹਨਾ, ਗਾਨਾ ਖਡਾਉਣਾ, ਬੜੇ ਅੱਗੇ ਰਿਵਾਜ ਨੇ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਰੱਬ ਰਾਖਾ।